ਪਿਆਰੇ ਬੱਚਿਓ, ਆਪ ਜੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਬੱਚਿਓ, ਅੱਜ ਆਪਾਂ ਕਰ ਰਹੇ ਹਾਂ ਭਾਸ਼ਾ ਜਾਂ ਬੋਲੀ ਬਾਰੇ, ਲੈਂਗੁਏਜ ਬਾਰੇ। ਠੀਕ ਹੈ ਬੱਚਿਓ, ਅਸੀਂ ਭਾਸ਼ਾ ਵਿੱਚ ਬੋਲਦੇ ਹਾਂ ਅਤੇ ਸਿੱਖਦੇ ਹਾਂ। ਪੜ੍ਹੋ, ਵੇਖੋ, ਪੜ੍ਹੋ ਅਤੇ ਸਮਝੋ, ਤੁਹਾਡਾ ਨਾਮ ਕੀ ਹੈ? ਤਾਂ ਦੂਜੀ ਕੁੜੀ ਨੇ ਕੀ ਦੱਸਿਆ? ਮੇਰਾ ਨਾਮ ਗੀਤਾ ਹੈ। ਭਾਸ਼ਾ ਦਾ ਆਦਾਨ ਪ੍ਰਦਾਨ ਹੋਇਆ। ਤੁਹਾਡਾ ਘਰ ਕਿੱਥੇ ਹੈ? ਮੇਰਾ ਘਰ ਮੰਦਰ ਦੇ ਪਿੱਛੇ ਹੈ। ਦੋ ਕੁੜੀਆਂ ਆਪਸ ਵਿੱਚ ਗੱਲ ਕਰ ਰਹੀਆਂ ਹਨ, ਆਪਣੀ ਗੱਲ ਇੱਕ ਦੂਜੇ ਨੂੰ ਦੱਸ ਰਹੀਆਂ ਹਨ। ਉਹ ਜਿਹੜੇ ਸ਼ਬਦਾਂ ਦਾ ਪ੍ਰਯੋਗ ਕਰ ਰਹੀਆਂ ਹਨ, ਉਸ ਨੂੰ ਬੋਲੀ ਜਾਂ ਭਾਸ਼ਾ ਆਖਦੇ ਹਨ। ਹਾਂਜੀ, ਬੋਲੀ ਦੀ ਪਰਿਭਾਸ਼ਾ: ਮਨੁੱਖ ਆਪਣੇ ਭਾਵਾਂ ਤੇ ਵਿਚਾਰਾਂ ਨੂੰ ਜਿਸ ਸਾਧਨ ਰਾਹੀਂ ਦਰਸਾਉਂਦਾ ਹੈ, ਉਸ ਨੂੰ ਬੋਲੀ ਜਾਂ ਭਾਸ਼ਾ ਆਖਦੇ ਹਨ। ਹਾਂਜੀ ਬੱਚਿਓ, ਪਤਾ ਲੱਗ ਗਿਆ ਭਾਸ਼ਾ ਜਾਂ ਬੋਲੀ ਕੀ ਹੁੰਦੀ ਹੈ? ਜਦੋਂ ਆਪਾਂ ਆਪਣੇ ਮਨ ਦੇ ਭਾਵਾਂ ਨੂੰ ਦੂਸਰੇ ਨੂੰ ਦੱਸਦੇ ਹਾਂ, ਤਾਂ ਉਹਨੂੰ ਕੀ ਕਿਹਾ ਜਾਂਦਾ ਹੈਗਾ? ਭਾਸ਼ਾ ਜਾਂ ਬੋਲੀ ਕਿਹਾ ਜਾਂਦਾ। ਹਾਂਜੀ ਬੱਚਿਓ, ਅੱਗੇ ਦੇਖੋ ਬੱਚਿਓ, ਬੋਲੀ ਜਾਂ ਭਾਸ਼ਾ ਦੀਆਂ ਦੋ ਕਿਸਮਾਂ ਹਨ। ਬੋਲੀ ਦੀਆਂ ਕਿਸਮਾਂ ਕਿੰਨੀਆਂ ਨੇ ਜੀ? ਦੋ। ਬੋਲਚਾਲ ਦੀ ਬੋਲੀ ਜਾਂ ਮੌਖਿਕ ਭਾਸ਼ਾ, ਜਿਹੜੀ ਕਿ ਆਪਾਂ ਜਿਵੇਂ ਮੈਂ ਤੁਹਾਡੇ ਨਾਲ ਹੁਣ ਕਿਹੜੀ ਬੋਲ ਰਹੀ ਹਾਂ, ਕਿਹੜੀ ਭਾਸ਼ਾ 'ਚ ਗੱਲ ਕਰ ਰਹੀ ਹਾਂ? ਮੈਂ ਬੋਲਚਾਲ ਦੀ ਬੋਲੀ 'ਚ, ਮੌਖਿਕ ਭਾਸ਼ਾ ਨਾਲ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਠੀਕ ਹੈ, ਤੁਹਾਨੂੰ ਜਿਵੇਂ ਮੈਂ ਦੱਸ ਰਹੀ ਹਾਂ। ਅੱਗੇ ਜੀ, ਲਿਖਤੀ ਜਾਂ ਟਕਸਾਲੀ ਬੋਲੀ। ਲਿਖਤੀ ਜਾਂ ਟਕਸਾਲੀ ਬੋਲੀ, ਜਿਹੜੀ ਲਿਖਤੀ ਰੂਪ 'ਚ ਆ। ਬੋਲਚਾਲ ਦੀ ਬੋਲੀ ਜਾਂ ਮੌਖਿਕ ਭਾਸ਼ਾ ਦੀ ਕੀ ਪਰਿਭਾਸ਼ਾ ਹੈਗੀ? ਦੇਖੋ ਬੱਚਿਓ, ਜਦੋਂ ਕੋਈ ਵਿਅਕਤੀ ਆਪਣੀ ਗੱਲ ਕਿਸੇ ਦੂਸਰੇ ਵਿਅਕਤੀ ਨੂੰ ਬੋਲ ਕੇ ਜਾਂ ਇਸ਼ਾਰੇ ਨਾਲ ਸਮਝਾਉਂਦਾ ਹੈ, ਤਾਂ ਉਸ ਨੂੰ ਮੌਖਿਕ ਜਾਂ ਬੋਲਚਾਲ ਦੀ ਭਾਸ਼ਾ ਆਖਿਆ ਜਾਂਦਾ ਹੈ, ਆਖਦੇ ਹਨ। ਜਿਵੇਂ ਕਿ ਅਧਿਆਪਕ ਦੇਖੋ ਕੀ ਕਹਿ ਰਿਹਾ, ਬੱਚਿਓ, ਕੱਲ੍ਹ ਮੈਂ ਤੁਹਾਨੂੰ ਨਵੀਂ ਕਹਾਣੀ ਸੁਣਾਵਾਂਗੀ ਜਾਂ ਸੁਣਾਵਾਂਗਾ। ਠੀਕ ਹੈ। ਅੱਗੇ, ਤੂੰ ਵੀ ਖੂਬ ਪੜ੍ਹ ਕੇ ਸਕੂਲ ਅਤੇ ਦੇਸ਼ ਦਾ ਨਾਂ ਰੌਸ਼ਨ ਕਰ। ਠੀਕ ਹੈ ਬੱਚਿਓ, ਲਿਖਤੀ ਦੇਖੋ, ਜਿਵੇਂ ਕਿ ਦੇਖੋ ਉਹਨਾਂ ਨੇ ਕੀ ਕੀਤਾ, ਇਸ਼ਾਰੇ ਨਾਲ ਦੱਸਿਆ ਵੀ ਤੂੰ ਵੀ ਖੂਬ ਪੜ੍ਹ ਕੇ ਸਕੂਲ ਅਤੇ ਦੇਸ਼ ਦਾ ਨਾਂ ਰੌਸ਼ਨ ਕਰ। ਅੱਗੇ ਕੀ ਹੈ? ਬੱਚਿਓ, ਕੱਲ੍ਹ ਮੈਂ ਤੁਹਾਨੂੰ ਨਵੀਂ ਕਹਾਣੀ ਸੁਣਾਵਾਂਗਾ। ਅੱਗੇ ਦੇਖਿਓ ਬੱਚਿਓ, ਲਿਖਤੀ ਜਾਂ ਟਕਸਾਲੀ ਬੋਲੀ। ਜਦੋਂ ਕੋਈ ਵਿਅਕਤੀ ਆਪਣੇ ਮਨ ਦੇ ਭਾਵ ਲਿਖ ਕੇ ਦੂਜਿਆਂ ਤੱਕ ਪਹੁੰਚਾਉਂਦਾ ਹੈ, ਉਸ ਨੂੰ ਲਿਖਤੀ ਬੋਲੀ ਜਾਂ ਭਾਸ਼ਾ ਜਾਂ ਟਕਸਾਲੀ ਬੋਲੀ ਆਖਦੇ ਹਨ। ਇਹਦਾ ਮੁੱਖ ਸਾਧਨ ਕੀ ਹੈ ਬੱਚਿਓ? ਕਿਤਾਬਾਂ, ਅਖਬਾਰ, ਰਸਾਲੇ ਭਾਸ਼ਾ ਦੇ ਲਿਖਤੀ ਰੂਪ ਦਾ ਨਮੂਨਾ ਹਨ। ਜਿਵੇਂ ਕਿ ਦੇਖੋ ਆਪਾਂ ਦੇਖੋ, ਜਿਵੇਂ ਅਧਿਆਪਕ ਬਲੈਕ ਬੋਰਡ ਤੇ ਲਿਖ ਰਿਹਾ ਹੈਗਾ, ਲਿਖਤੀ ਭਾਸ਼ਾ ਦਾ ਪ੍ਰਯੋਗ ਕਰ ਰਿਹਾ, ਚਾਕਲੇਟ ਦੰਦਾਂ ਨੂੰ ਖਰਾਬ ਕਰਦੀ ਹੈ, ਇਸ ਤਰ੍ਹਾਂ ਕਰਕੇ ਲਿਖਤੀ ਭਾਸ਼ਾ।
ਲਿਖਤੀ ਭਾਸ਼ਾ ਨਿਯਮਬੱਧ ਅਤੇ ਸ਼ੁੱਧ ਹੁੰਦੀ ਹੈ। ਜਿਹੜੀ ਆਪਣੀ ਲਿਖਤੀ ਭਾਸ਼ਾ ਹੈਗੀ, ਉਹ ਕੀ ਹੁੰਦੀ ਹੈ? ਨਿਯਮਬੱਧ ਤੇ ਸ਼ੁੱਧ ਉਚਾਰਨ 'ਚ ਹੁੰਦੀ ਹੈ, ਸ਼ੁੱਧ ਹੁੰਦੀ ਹੈ ਲਿਖਤੀ ਰੂਪ 'ਚ। ਹਾਂਜੀ, ਪਹਿਲਾਂ ਆਪਾਂ ਭਾਸ਼ਾ ਬਾਰੇ ਪੜ੍ਹਿਆ, ਅੱਗੇ ਬੋਲੀ ਦੀਆਂ ਕਿਸਮਾਂ, ਭਾਸ਼ਾ ਦੀਆਂ ਕਿਸਮਾਂ। ਅੱਗੇ ਬੱਚਿਓ ਆਪਾਂ ਕਰਾਂਗੇ ਭਾਸ਼ਾ ਦੇ ਰੂਪ। ਭਾਸ਼ਾ ਦੇ ਕਿੰਨੇ ਰੂਪ ਨੇ? ਤਿੰਨ ਰੂਪ ਨੇ: ਮਾਂ ਬੋਲੀ, ਰਾਸ਼ਟਰ ਭਾਸ਼ਾ ਤੇ ਅੰਤਰਰਾਸ਼ਟਰੀ ਭਾਸ਼ਾ। ਮਾਂ ਬੋਲੀ ਦੇਖੋ, ਜਿਹੜੀ ਬੋਲੀ ਆਪਾਂ ਕਹਿੰਦੇ ਮਦਰ ਟੰਗ, ਮਾਂ, ਜਿਵੇਂ ਆਪਾਂ ਆਪਣੀ ਮਦਰ ਟੰਗ ਕੀ ਹੈ ਜੀ? ਆਪਾਂ ਪੰਜਾਬ 'ਚ ਬਠਿੰਡੇ ਰਹਿ ਰਹੇ ਹਾਂ, ਜਿਵੇਂ ਆਪਾਂ ਪੰਜਾਬ ਵਿੱਚ ਰਹਿਣ ਵਾਲਿਆਂ ਦੀ ਕਿਹੜੀ ਭਾਸ਼ਾ ਹੈਗੀ ਜੀ? ਪੰਜਾਬੀ। ਆਪਣੀ ਮਾਂ ਬੋਲੀ ਕੀ ਹੈ ਜੀ? ਪੰਜਾਬੀ। ਜਿਹੜੀ ਬੋਲੀ ਬੱਚਾ ਆਪਣੀ ਮਾਂ ਕੋਲੋਂ ਸਿੱਖਦਾ ਹੈ, ਹਾਂਜੀ ਬੱਚੇ ਦੇਖੋ, ਜਿਹੜੀ ਬੋਲੀ ਬੱਚਾ ਆਪਣੀ ਮਾਂ ਕੋਲੋਂ ਸਿੱਖਦਾ ਹੈ, ਉਸ ਨੂੰ ਮਾਂ ਬੋਲੀ ਕਹਿੰਦੇ ਹਨ। ਦੇਖੋ ਜੀ, ਜਿਵੇਂ ਕਹਿੰਦੇ ਪਹਿਲੀ ਅਧਿਆਪਕ ਮਾਂ ਹੁੰਦੀ ਹੈ ਬੱਚੇ ਦੀ। ਮਾਂ ਬੋਲੀ ਹਰ ਦੂਜੀ ਭਾਸ਼ਾ ਨੂੰ ਸਿੱਖਣ ਦਾ ਆਧਾਰ ਬਣਦੀ ਹੈ। ਬੱਚੇ ਦੇਖੋ, ਜਿਵੇਂ ਮਾਂ ਕੀ ਕਹਿੰਦੇ, ਲੱਲਾ ਲੱਲਾ ਲੋਰੀ, ਦੁੱਧ ਦੀ ਕਟੋਰੀ, ਦੁੱਧ 'ਚ ਪਤਾਸ਼ਾ, ਮੁੰਨੀ ਕਰੇ ਤਮਾਸ਼ਾ। ਦੇਖੋ ਜੀ, ਮਾਂ ਤੋਂ ਸਿੱਖਦਾ ਜਿਹੜਾ ਬੱਚਾ ਭਾਸ਼ਾ, ਉਹਨੂੰ ਆਪਾਂ ਕਿਹੜੀ ਭਾਸ਼ਾ ਕਹਿੰਦੇ ਆ? ਮਾਂ ਬੋਲੀ। ਠੀਕ ਹੈ ਜੀ। ਹਰ ਮਾਂ ਆਪਣੇ ਬਾਲ ਨੂੰ ਲੋਰੀ ਦੇ ਰੂਪ ਵਿੱਚ ਪਹਿਲੀ ਭਾਸ਼ਾ ਦਾ ਗਿਆਨ ਦਿੰਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ। ਹਾਂਜੀ, ਇਸ ਲਈ ਮਾਂ ਨੂੰ ਮਨੁੱਖ ਦਾ ਪਹਿਲਾ ਅਧਿਆਪਕ ਵੀ ਮੰਨਿਆ ਗਿਆ ਹੈ। ਹਾਂਜੀ ਬੱਚਿਓ, ਅੱਗੇ ਆਪਣੀ ਦੂਜੀ ਭਾਸ਼ਾ। ਪਹਿਲੀ ਭਾਸ਼ਾ ਆਪਣੀ ਹੋ ਗਈ ਮਾਂ ਬੋਲੀ, ਦੂਜੀ ਭਾਸ਼ਾ ਰਾਸ਼ਟਰ ਭਾਸ਼ਾ ਆਪਣੀ। ਕਿਸੇ ਰਾਸ਼ਟਰ ਦੇ ਸਰਕਾਰੀ ਕਾਰਜਾਂ ਨੂੰ ਪੂਰਾ ਕਰਨ ਲਈ ਜਿਸ ਭਾਸ਼ਾ ਦਾ ਪ੍ਰਯੋਗ ਕੀਤਾ ਜਾਂਦਾ ਹੈ, ਉਸ ਨੂੰ ਰਾਸ਼ਟਰ ਭਾਸ਼ਾ ਕਹਿੰਦੇ ਹਨ। ਦੇਖੋ ਜੀ, ਭਾਰਤ ਦੀ ਰਾਸ਼ਟਰ ਭਾਸ਼ਾ ਆਪਣੀ ਕੀ ਹੈ ਜੀ? ਹਿੰਦੀ। ਆਪਾਂ ਦੇਖੋ, ਆਪਾਂ ਕੀ ਹਾਂ? ਭਾਰਤ ਦੇ ਨਾਗਰਿਕ ਹਾਂ, ਤਾਂ ਆਪਣੀ ਰਾਸ਼ਟਰ ਭਾਸ਼ਾ ਕਿਹੜੀ ਹੈ ਜੀ? ਹਿੰਦੀ ਆਪਣੀ ਰਾਸ਼ਟਰ ਭਾਸ਼ਾ ਹੈਗੀ। ਦੇਖੋ, ਮਿੱਤਰ ਆਪ ਕੈਸੇ ਹੋ? ਮੈਂ ਠੀਕ ਹੂੰ, ਆਪ ਕੈਸੇ ਹੋ? ਠੀਕ ਹੈ ਜੀ। ਅੱਗੇ ਬੱਚਿਓ, ਅੰਤਰਰਾਸ਼ਟਰੀ ਭਾਸ਼ਾ। ਦੇਖੋ ਜੀ, ਅੱਜ ਕੱਲ੍ਹ ਸਭ ਤੋਂ ਵੱਧ ਜ਼ੋਰ ਆਪਾਂ ਜਿਵੇਂ ਅੰਗਰੇਜ਼ੀ ਤੇ ਲਾਉਂਦੇ ਹਾਂ, ਪਰ ਸਭ ਤੋਂ ਮੇਨ ਮਾਂ ਭਾਸ਼ਾ, ਮਦਰ ਟੰਗ। ਵਿਕਾਸ ਬੱਚੇ ਦਾ ਹਮੇਸ਼ਾ ਜਿਹੜੀ ਭਾਸ਼ਾ 'ਚ ਹੁੰਦਾ ਜੀ, ਉਹ ਮਦਰ ਟੰਗ 'ਚ ਹੁੰਦਾ, ਮਾਂ ਬੋਲੀ 'ਚ ਹੁੰਦਾ ਜੀ। ਉਦੋਂ ਬਾਅਦ ਦੂਜੀ ਭਾਸ਼ਾ ਆਪਣੀ ਕਿਹੜੀ ਹੈ ਜੀ? ਹਿੰਦੀ ਰਾਸ਼ਟਰ ਭਾਸ਼ਾ। ਅੰਤਰਰਾਸ਼ਟਰੀ ਭਾਸ਼ਾ ਕਿਹੜੀ ਹੈ ਜੀ ਆਪਣੀ? ਅੰਗਰੇਜ਼ੀ। ਪਰਸਪਰ ਦੂਜੇ ਦੇਸ਼ਾਂ ਨਾਲ ਸੰਬੰਧ ਬਣਾਉਣ ਲਈ ਵਰਤੀ ਜਾਣ ਵਾਲੀ ਭਾਸ਼ਾ ਨੂੰ ਅੰਤਰਰਾਸ਼ਟਰੀ ਭਾਸ਼ਾ ਆਖਦੇ ਹਨ। ਇਹ ਸਾਰੇ ਵਿਸ਼ਵ ਨੂੰ ਇੱਕ ਦੂਜੇ ਨਾਲ ਜੋੜਦੀ ਹੈ। ਹਾਂਜੀ, ਪ੍ਰਾਂਤ ਦੀਆਂ ਭਾਸ਼ਾਵਾਂ ਆ ਗਈਆਂ ਬੱਚਿਓ। ਅੱਗੇ ਦੇਖੋ ਬੱਚਿਓ, ਹਰ ਪ੍ਰਾਂਤ ਦੀ ਆਪਣੀ ਵੱਖਰੀ ਭਾਸ਼ਾ ਹੁੰਦੀ ਹੈ। ਜਿਵੇਂ ਦੇਖੋ, ਪੰਜਾਬ ਪੰਜਾਬੀ, ਮਹਾਰਾਸ਼ਟਰ 'ਚ ਮਰਾਠੀ ਬੋਲੀ ਜਾਂਦੀ ਹੈ ਬੱਚਿਓ, ਬੰਗਾਲ 'ਚ ਬੰਗਾਲੀ, ਉੜੀਸਾ 'ਚ ਉੜੀਆ। ਹਾਂਜੀ, ਯਾਦ ਰੱਖੋ ਜੀ, ਇਹ ਯਾਦ ਰੱਖਣ ਯੋਗ ਗੱਲਾਂ ਨੇ ਜੀ ਜਿਹੜੀਆਂ ਆਪਾਂ ਕਰਦੇ ਹਾਂ। ਇੱਕ ਦੂਜੇ ਤੱਕ ਮਨ ਦੀ ਗੱਲ ਪਹੁੰਚਾਉਣ ਵਾਲੇ ਸਾਧਨ ਨੂੰ ਬੋਲੀ ਜਾਂ ਭਾਸ਼ਾ ਕਿਹਾ ਜਾਂਦਾ ਹੈ। ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ ਬੱਚਿਓ ਆਪਣੀ, ਬੋਲਚਾਲ ਦੀ ਬੋਲੀ ਅਤੇ ਲਿਖਤੀ ਬੋਲੀ। ਬੋਲਚਾਲ ਦੀ ਬੋਲੀ ਬਹੁਤੀ ਸ਼ੁੱਧ ਨਹੀਂ ਹੁੰਦੀ। ਜਿਵੇਂ ਆਪਾਂ ਕਈ ਵਾਰ ਕਹਿੰਦੇ ਹਾਂ, ਉਰੇ ਆ ਜਾ, ਤੂੰ ਕੀ ਕਰਦਾ? ਪਰ ਲਿਖਣ ਦੇ ਵਿੱਚ ਸ਼ੁੱਧਤਾ ਪੂਰੀ ਹੁੰਦੀ ਹੈ। ਤੂੰ ਕੀ ਕਰਦਾ, ਜਿਵੇਂ ਤੁਸੀਂ ਕੀ ਕਰਦੇ ਹੋ, ਉਸ ਤੋਂ ਆਪਾਂ ਲਿਖਣ ਲੱਗੇ ਬਹੁਤ ਧਿਆਨ ਨਾਲ ਬੋਲਦੇ ਹਾਂ। ਅੱਗੇ ਜੀ, ਲਿਖਤੀ ਭਾਸ਼ਾ ਜਿਹੜੀ ਹੁੰਦੀ ਹੈ ਆਪਣੀ ਸ਼ੁੱਧ ਤੇ ਮਿਆਰੀ ਹੁੰਦੀ ਹੈ।
ਹਾਂਜੀ ਬੱਚੇ, ਤੁਹਾਡੇ ਲਈ ਪ੍ਰਸ਼ਨ ਹੈ ਜੀ, ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਤੁਸੀਂ ਦੇਖੋ ਪੜ੍ਹਿਆ ਹੈਗਾ, ਤੁਹਾਨੂੰ ਪਤਾ ਹੈਗਾ, ਤੁਸੀਂ ਆਪ ਹੀ ਆਪਦੇ ਆਨਸਰ ਦੇਖ ਲਿਓ ਜੀ। ਅੱਗੇ ਦੇਖੋ ਜੀ, ਸਾਡੀ ਰਾਸ਼ਟਰ ਭਾਸ਼ਾ ਕਿਹੜੀ ਹੈ? ਪੰਜਾਬੀ। ਨਹੀਂ ਜੀ, ਦੇਖੋ ਆ ਗਲਤ ਟਿੱਕ ਹੋਏ ਹੋਏ ਨੇ। ਦੇਖੋ ਜੀ, ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ। ਠੀਕ ਹੈ ਜੀ। ਅੱਗੇ ਸਾਡੀ ਰਾਸ਼ਟਰੀ ਭਾਸ਼ਾ ਜੀ ਹਿੰਦੀ ਹੈ। ਪੰਜਾਬੀਆਂ ਦੀ ਮਾਂ ਬੋਲੀ ਕਿਹੜੀ ਹੈ ਜੀ? ਪੰਜਾਬੀ। ਹੇਠ ਲਿਖਿਆਂ ਵਿੱਚੋਂ ਅੰਤਰਰਾਸ਼ਟਰੀ ਭਾਸ਼ਾ ਕਿਹੜੀ ਹੈ ਜੀ? ਆਪਣੀ ਅੰਗਰੇਜ਼ੀ। ਬੱਚੇ, ਜਾਣ ਬੁੱਝ ਕੇ ਗਲਤ ਟਿੱਕ ਕੀਤੇ ਹੋਏ ਨੇ ਤਾਂ ਕਿ ਤੁਸੀਂ ਸਹੀ ਨਿਸ਼ਾਨੀ ਲਾ ਸਕੋ। ਧੰਨਵਾਦ ਬੱਚਿਓ। ਅੱਗੇ ਆਪਾਂ ਕੱਲ੍ਹ ਨੂੰ ਕਰਾਂਗੇ ਜੀ, ਬੋਲੀ ਕਿਸ ਨੂੰ ਆਖਦੇ ਹਨ, ਬੋਲੀ ਦੀਆਂ ਕਿਸਮਾਂ। ਅੱਗੇ ਖੇਡ ਖੇਡ ਵਿੱਚ ਸਿੱਖੋ। ਅੱਗੇ ਆਪਾਂ ਭਾਸ਼ਾਈ ਗਿਆਨ ਕਰਾਂਗੇ ਜੀ, ਭਾਰਤ ਦੀਆਂ ਭਾਸ਼ਾਵਾਂ ਬਾਰੇ ਪੜ੍ਹਾਂਗੇ ਆਪਾਂ। ਠੀਕ ਹੈ ਜੀ। ਓਕੇ ਬੱਚਿਓ, ਧੰਨਵਾਦ ਜੀ।